Punjab Exam 01 channel ਦੇ ਉੱਪਰ ਤੁਹਾਡਾ ਸਵਾਗਤ ਹੈ। ਹਾਂਜੀ, ਹੁਣੇ ਹੁਣੇ ਅਪਡੇਟ ਆਈ ਹੈ, ਜੋ ਮਾਸਟਰ ਕੇਡਰ ਦੀ ਭਰਤੀ ਚੱਲ ਰਹੀ ਹੈ 41 61, ਉਹਦੇ ਸੰਬੰਧ ਦੇ ਵਿੱਚ ਜੋ ਮੈਥ ਸਬਜੈਕਟ ਐਂਡ ਜੋ ਮਿਊਜ਼ਿਕ ਸਬਜੈਕਟ ਦੇ ਕੈਂਡੀਡੇਟ ਨੇ, ਉਹਨਾਂ ਦੀ ਜੋ ਲਿਸਟ ਹੈਗੀ ਉਹ ਜਾਰੀ ਕਰ ਦਿੱਤੀ ਗਈ ਹੈਗੀ। ਤੁਸੀਂ ਵੇਖ ਸਕਦੇ ਹੋਗੇ ਇਹਨਾਂ ਵਿੱਚ ਕਿਹੜੇ ਕੈਂਡੀਡੇਟ ਸਿਲੈਕਟ ਹੋਏ ਆ ਤੇ ਉਹਨਾਂ ਨੂੰ ਕਿੰਨੀ ਡੇਟ ਨੂੰ ਬੁਲਾਇਆ ਗਿਆ ਗਾ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਦੇ ਉੱਪਰ ਨਿਊ ਕੈਂਡੀਡੇਟ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰ ਇੱਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਮੇਰੇ ਸਕਰੀਨ ਦੇ ਉੱਤੇ ਤੁਸੀਂ ਵੇਖ ਰਹੇ ਹੋਗੇ ਵੀ 7 ਮਾਰਚ ਨੂੰ ਬੁਲਾਇਆ ਗਿਆ ਗਾ। ਇਹਦੇ ਵਿੱਚ ਗਣਿਤ ਅਤੇ ਮਿਊਜ਼ਿਕ ਵਿਸ਼ੇ ਦੇ ਕੈਂਡੀਡੇਟ ਨੂੰ ਬੁਲਾਇਆ ਗਿਆ ਗਾ। ਸਵੇਰੇ 10 ਵਜੇ ਪਹੁੰਚ ਕੇ ਨਿੱਜੀ ਤੌਰ 'ਤੇ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਨੇ ਤੇ ਤੁਸੀਂ ਅਪਲਾਈ ਕਰਨ ਦਾ ਪ੍ਰੂਫ, ਸਵੈ ਘੋਸ਼ਣਾ ਪੱਤਰ ਇਹ ਲੈ ਕੇ ਜਾਣੇ ਆ। ਤੇ ਜੋ ਲਿਸਟ ਤੁਸੀਂ ਵੇਖ ਰਹੇ ਹੋਗੇ, ਇਹਦੇ 'ਚ ਜੋ ਮੈਥ ਵਾਲੇ ਕੈਂਡੀਡੇਟ ਹੈਗੇ, 104 ਮਾਰਕਸ ਵਾਲੇ ਕੈਂਡੀਡੇਟ ਉਹ ਸਿਲੈਕਟ ਹੋਏ ਹੈਗੇ। ਇਸ ਦੇ ਵਿੱਚ ਚਾਰ ਪੋਸਟਾਂ ਨੇ ਐਕਸ ਸਰਵਿਸਮੈਨ ਦੀਆਂ, ਜੋ ਡੀ ਰਿਜ਼ਰਵ ਕਰਕੇ ਓਪਨ ਦੇ ਵਿੱਚ ਜਨਰਲ ਕੈਂਡੀਡੇਟ ਨੂੰ ਦਿੱਤੀਆਂ ਗਈਆਂ ਨੇ। ਤੇ ਉਸ ਤੋਂ ਬਾਅਦ ਇੱਕ ਸਪੋਰਟਸ ਦੀ ਪੋਸਟ ਹੈਗੀ, ਉਹ ਵੀ ਜਨਰਲ ਕੈਂਡੀਡੇਟ ਨੂੰ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ EWS ਵਾਲੇ ਕੈਂਡੀਡੇਟ ਸਿਲੈਕਟ ਹੋਏ ਹੈਗੇ, ਜਿਵੇਂ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਜਿਨ੍ਹਾਂ ਦੇ 101 ਮਾਰਕਸ ਨੇ। ਤੇ ਇਹਦੇ ਵਿੱਚ ਸਿਰਫ BC ਨੂੰ ਇੱਕ ਸੀਟ ਮਿਲੀ ਆ, ਉਹ ਵੀ ਡੀ ਰਿਜ਼ਰਵ ਹੋਈ ਹੈਗੀ ਐਕਸ ਸਰਵਿਸਮੈਨ ਕੋਟੇ ਦੀ। ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਜਿਹਦੇ ਵਿੱਚ 99 ਵਾਲਾ ਸਿਲੈਕਟ ਹੋਇਆ ਹੈਗਾ। ਇਸ ਤੋਂ ਬਾਅਦ SCRO ਦੀਆਂ ਦੋ ਸੀਟ ਵੀਕੈਂਟ ਸੀਗੀਆਂ, ਜਿਸ ਦੇ ਉੱਪਰ 75 ਵਾਲੇ ਮਾਰਕਸ ਵਾਲੇ ਕੈਂਡੀਡੇਟ ਸਿਲੈਕਟ ਹੋਏ ਆ। ਤੇ ਬਾਕੀ ਜੋ ਪੋਸਟਾਂ ਨੇ SCRO ਅਤੇ SCMB ex serviceman ਦੀਆਂ, ਉਹ ਡੀ ਰਿਜ਼ਰਵ ਕਰਕੇ SCRO ਨੂੰ ਦਿੱਤੀਆਂ ਗਈਆਂ ਨੇ। ਤੇ ਜਿਸ ਦੇ ਵਿੱਚ 74 ਤੱਕ ਜੋ ਕੈਂਡੀਡੇਟ ਆ ਉਹ ਸਿਲੈਕਟ ਹੋ ਚੁੱਕੇ ਹੈਗੇ SCRO ਦੇ। ਤੇ ਇੱਕ ਫਿਜ਼ੀਕਲ ਔਰਥੋ ਦੀ ਮੈਥ ਦੇ ਵਿੱਚ 59 ਮਾਰਕਸ ਵਾਲਾ ਜੋ ਕੈਂਡੀਡੇਟ ਉਹ ਸਿਲੈਕਟ ਹੋਇਆ। ਤੇ ਦੋ ਮਿਊਜ਼ਿਕ ਦੇ ਕੈਂਡੀਡੇਟ ਸਿਲੈਕਟ ਹੋਇਆ, SCRO ਤੇ BC ਵਾਲਾ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਸੀ ਅਪਡੇਟ ਜੋ ਕਿ 41 ਕਾਰਡ ਨਾਲ ਸੰਬੰਧਿਤ ਸੀ। ਤੇ ਫਾਰਮ ਆ ਜਿਨ੍ਹਾਂ ਦਾ ਨਾਮ ਹੈ ਭਰ ਕੇ ਲੈ ਜਾਣਾ ਗਾ, ਤੇ ਜੋ ਸਵੈ ਘੋਸ਼ਣਾ ਪੱਤਰ ਆ ਉਹ ਵੀ ਤੁਸੀਂ ਭਰ ਕੇ ਲੈ ਜਾਣਾ ਗਾ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।